ਮੇਰਾ ਨਾਮ ਅਮਨਦੀਪ ਸਿੰਘ, ਮੈਂ ਇੱਥੇ ਸ਼ਹੀਦ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ। ਸਾਡੇ ਗੁਰਮੁਖ ਸਰ ਭਾਈ ਇਹ ਸਾਨੂੰ ਲੌਂਗ ਜੰਪ ਅਤੇ ਟ੍ਰਿਪਲ ਜੰਪ ਦੀ ਪ੍ਰੈਕਟਿਸ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ 'ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ ਗੋਲਡ ਆਏ ਸੀ, ਲੌਂਗ ਜੰਪ ਅਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋ ਦੋਵੇਂ ਗੋਲਡ ਸੀ ਅਤੇ ਦੋਵਾਂ ਵਿੱਚ ਸਟੇਟ ਰਿਕਾਰਡ ਵੀ ਸੀ। ਅਤੇ ਬਾਅਦ ਵਿੱਚ ਮੈਂ ਬੰਗਲੌਰ ਗਿਆ ਸੀ ਨੈਸ਼ਨਲ ਖੇਡਣ, ਉਸ ਦੇ ਵਿੱਚ ਮੇਰਾ ਲੌਂਗ ਜੰਪ ਵਿੱਚੋਂ ਸਿਲਵਰ ਅਤੇ ਟ੍ਰਿਪਲ ਜੰਪ ਵਿੱਚੋਂ ਗੋਲਡ ਆਇਆ।
ਮੇਰਾ ਨਾਮ ਏਕਮਜੋਤ ਸਿੰਘ ਆ। ਮੈਂ ਇੱਥੇ ਸਰਦਾਰ ਸ਼ਹੀਦ ਭਗਤ ਸਿੰਘ ਸਟੇਡੀਅਮ ਗੁਰਮੁਖ ਭਾਜੀ ਕੋਲ ਪ੍ਰੈਕ ਪ੍ਰੈਕਟਿਸ ਕਰਦਾ ਵਾਂ। ਮੈਂ ਆਈ ਸੀ ਐਸ ਸੀ ਦੀ ਡਿਸਟ੍ਰਿਕਟ ਵਿੱਚ ਖੇਡਣ ਗਿਆ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ ਗੋਲਡ ਆਇਆ ਅਤੇ ਲੌਂਗ ਜੰਪ ਵਿੱਚੋਂ ਸਿਲਵਰ ਆਇਆ। ਫਿਰ ਉਸ ਤੋਂ ਬਾਅਦ ਸਟੇਟ ਖੇਡਣ ਗਏ, ਉਹਦੇ ਵਿੱਚ ਮੇਰਾ ਟ੍ਰਿਪਲ ਜੰਪ ਵਿੱਚੋਂ ਸਿਲਵਰ ਸੀ ਅਤੇ ਉਸ ਅਤੇ ਲੌਂਗ ਜੰਪ ਵਿੱਚੋਂ ਬਰੋਂਜ਼ ਸੀ। ਫਿਰ ਨੈਸ਼ਨਲ ਕਰਨਾਟਕਾ ਖੇਡਣ ਗਏ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ ਸਿਲਵਰ ਆਇਆ। ਅਸੀਂ ਰੋਜ਼ ਇੱਥੇ ਸਰਦਾਰ ਭਗਤ ਸਿੰਘ ਸਟੇਡੀਅਮ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ। ਕੋਚ ਸਾਹਿਬ ਦੀ ਮਿਹਨਤ ਦੇ ਬਦੌਲਤ ਹੀ ਇੱਥੋਂ ਤੱਕ ਪਹੁੰਚੇ ਹਾਂ ਅਤੇ ਅੱਗੇ ਤੋਂ ਵੀ ਇਹਨਾਂ ਕੋਲ ਪ੍ਰੈਕਟਿਸ ਕਰਕੇ ਅਤੇ ਹੋਰ ਅੱਗੇ ਜ- ਜਾਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਥੇ ਰੋਜ਼ਾਨਾ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ, ਪਰ ਲਾਸਟ ਈਅਰ ਮੇਰਾ ਅੰਡਰ ਫੋਰਟੀਨ ਵਿੱਚੋਂ ਖੇਡਾਂ ਵਤਨ ਪੰਜਾਬ ਦੀਆਂ ਵਿੱਚੋਂ ਸਟੇਟ ਲੈਵਲ ਵਿੱਚੋਂ ਗੋਲਡ ਆਇਆ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਮੇਰਾ ਅਜੇ ਤੱਕ ਉਹਦਾ ਕੈਸ਼ ਪ੍ਰਾਈਜ਼ ਮੈਨੂੰ ਨਹੀਂ ਮਿਲਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਏ ਤਾਂ ਜੋ ਸਾਡੇ ਖਿਡਾਰੀ ਹੋਰ ਬੁਲੰਦੀਆਂ ਪ੍ਰਾਪਤ ਕਰ ਸਕਣ।
ਮੈਂ ਗੁਰਮੁਖ ਸਿੰਘ, ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ, ਇਹਦੇ ਵਿੱਚ ਚਾਰ ਪੰਜ ਸਾਲ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਅੱਜ ਬੱਚੇ ਦੋ ਜਿਹੜੇ ਬੱਚੇ ਸਾਡੇ ਬੰਗਲੌਰ ਨੈਸ਼ਨਲ ਗੇਮਾਂ ਹੋਈਆਂ ਨੇ, ਉਹਦੇ ਵਿੱਚ ਦੋ ਸਿਲਵਰ ਅਤੇ ਇੱਕ gold medal ਪ੍ਰਾਪਤ ਕਰਕੇ ਅੱਜ ਉਹ ਵਾਪਸ ਸਾਡੇ ਕੋਲ ਆਏ ਨੇ ਅਤੇ ਇਹ ਦੋਨੋਂ ਹੀ ਟ੍ਰਿਪਲ ਜੰਪ ਅਤੇ ਲੌਂਗ ਜੰਪ ਦੇ ਵਿੱਚ ਲੈ ਕੇ ਆਏ ਨੇ ਮੈਡਲ। ਅਤੇ ਹੋਰ ਵੀ ਸਾਡੇ ਕੋਲ ਬੱਚੇ ਕਾਫੀ ਨੇ ਜਿਹੜੇ ਮਤਲਬ ਕਿ ਆਪਣੇ ਅੱਗੇ ਵਧਣ ਦੀ ਚਾਹ ਰੱਖਦੇ ਨੇ ਅਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਪੂਰਾ ਪੂਰਾ ਸਾਥ ਦਿੱਤਾ ਜਾਵੇ, ਇਹਨਾਂ ਦਾ ਜੋ ਵੀ ਮਾਨ ਸਨਮਾਨ ਹੈ ਇਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਜੋ ਇਹੀ ਬੱਚੇ ਅੱਗੇ ਵੱਡੇ ਹੋ ਕੇ ਆਪਣੇ ਨੈਸ਼ਨਲ, ਉਸ ਤੋਂ ਬਾਅਦ ਏਸ਼ੀਆ, ਉਸ ਤੋਂ ਬਾਅਦ ਓਲੰਪਿਕ ਦੇ ਵਿੱਚ ਮਤਲਬ ਕਿ ਪਾਰਟੀਸਪੇਟ ਪਦਕ ਜਿੱਤ ਕੇ ਆਉਣ ਅਤੇ ਸਾਨੂੰ ਬਹੁਤ ਖੁਸ਼ੀ ਹੋਏਗੀ।